Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਬਿਜਲੀ ਖਪਤਕਾਰਾਂ ਲਈ bhagwant mann ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਬਿਜਲੀ ਮੰਤਰੀ ਨੇ ਦਿੱਤਾ ਖਾਸ ਤੋਹਫ਼ਾ। ਨਵੇਂ ਪੰਚਾਇਤ ਮੰਤਰੀ ਨੇ ਕਰਤਾ ਵੱਡਾ ਐਲਾਨ, ਪੰਚਾਇਤੀ ਚੋਣਾਂ ਤੋਂ ਪਹਿਲਾਂ ਪਿੰਡਾਂ ਦੇ ਲੋਕਾਂ ਨੂੰ ਸੁਣਾਈ ਖੁਸ਼ਖਬਰੀ। ਕੈਬਨਿਟ 'ਚ ਫੇਰਬਦਲ ਕਰਨ ਤੇ ਬੋਲੇ ਪ੍ਰਤਾਪ ਸਿੰਘ ਬਾਜਵਾ, ਕਿਹਾ ਕੋਚ ਨਹੀਂ ਇੰਜਨ ਹੀ ਬਦਲਿਆ ਜਾਵੇ। ਹਾਈ ਕੋਰਟ ਦੇ ਹੁਕਮਾਂ ਮਗਰੋਂ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਮੋਹਾਲੀ ਦੇ ਐਸਐਸਪੀ, ਐਸਪੀ, ਡੀਐਸਪੀ ਤੇ ਸੀਆਈਏ ਇੰਚਾਰਜ ਨੂੰ ਕਾਰਨ ਦੱਸੋ ਨੋਟਿਸ ਹੋਇਆ ਜਾਰੀ। ਪੰਜਾਬ ਦੇ ਇਹਨਾਂ ਲੋਕਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਜਾਰੀ ਕੀਤੀ ਕਰੋੜਾਂ ਦੀ ਰਾਸ਼ੀ। ਵੱਧ ਰਹੀ ਗਰਮੀ ਵਿਚਾਲੇ ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ, ਕੀਤੀ ਭਵਿੱਖਬਾਣੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਲਈ ਕੀਤਾ ਵੱਡਾ ਐਲਾਨ, ਟ੍ਰੇਨਿੰਗ ਲਈ ਅਧਿਆਪਕਾਂ ਨੂੰ ਫਿਨਲੈਂਡ ਦੀ ਯੂਨੀਵਰਸਿਟੀ ਵਿੱਚ ਭੇਜਣ ਦਾ ਲਿਆ ਫੈਸਲਾ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਸਹਾਇਕ ਸਬ ਇੰਸਪੈਕਟਰ ਕੀਤਾ ਕਾਬੂ। ਪੰਜਾਬ ਦੇ ਬਿਜਲੀ ਖਪਤਕਾਰਾਂ ਨੂੰ ਪੰਜਾਬ ਸਰਕਾਰ ਨੇ ਵੱਡੀ ਰਾਹਤ ਦਿੱਤੀ ਹੈ। ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਉਦਯੋਗਿਕ, ਘਰੇਲੂ ਅਤੇ ਵਪਾਰਕ ਸਮੇਤ ਸਾਰੇ ਖਪਤਕਾਰਾਂ ਲਈ ਬਕਾਇਆ ਰਕਮਾਂ ਦਾ ਨਿਪਟਾਰਾ ਕਰਨ ਲਈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਤਿੰਨ ਮਹੀਨਿਆਂ ਲਈ ਸ਼ੁਰੂ ਕੀਤੀ ਗਈ ਯਕਮੁਸ਼ਤ ਨਿਪਟਾਰਾ ਯੋਜਨਾ ਦਾ ਐਲਾਨ ਕੀਤਾ ਹੈ। ਇਹ ਯੋਜਨਾ ਸਭਨਾਂ ਖਪਤਕਾਰਾਂ ਲਈ ਲਾਗੂ ਹੋਵੇਗੀ, ਭਾਵੇਂ ਉਹਨਾਂ ਦਾ ਕਨੈਕਸ਼ਨ ਚੱਲ ਰਿਹਾ ਹੋਵੇ ਜਾਂ ਕੱਟਿਆ ਗਿਆ ਹੋਵੇ। ਇੱਕ ਬਿਆਨ ਵਿੱਚ ਇਹ ਪ੍ਰਗਟਾਵਾ ਕਰਦਿਆਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਇਹ ਸਕੀਮ ਬਿਜਲੀ ਖਪਤਕਾਰਾਂ ਲਈ ਇੱਕ ਸੁਨਹਿਰੀ ਮੌਕਾ ਪੇਸ਼ ਕਰਦੀ ਹੈ, ਜਿਸ ਰਾਹੀਂ ਬਾਈ ਦਸੰਬਰ ਦੋ ਹਜ਼ਾਰ ਚੌਵੀ ਤੱਕ ਬਕਾਇਆ ਨਿਪਟਾਉਣ ਲਈ ਆਸਾਨ ਸ਼ਰਤਾਂ ਦੀ ਪੇਸ਼ਕਸ਼ ਕੀਤੀ ਗਈ ਹੈ। ਓ ਟੀ ਐਸ ਸਕੀਮ ਦੇ ਤਹਿਤ ਮੌਜੂਦਾ ਅਠਾਰਾਂ ਪਰਸੈਂਟ ਮਿਸ਼ਰਤ ਵਿਆਜ ਦੇ ਮੁਕਾਬਲੇ ਬਕਾਇਆ ਡਿਫਾਲਟਿੰਗ ਰਕਮ 'ਤੇ ਨੌ ਪਰਸੈਂਟ ਦਾ ਸਧਾਰਨ ਵਿਆਜ ਅਤੇ ਅਦਾਲਤੀ ਮਾਮਲਿਆਂ ਵਿੱਚ ਸ਼ਾਮਿਲ ਹੋਣ ਵਾਲੇ ਖਪਤਕਾਰਾਂ ਲਈ ਦਸ ਪਰਸੈਂਟ ਦਾ ਸਧਾਰਨ ਵਿਆਜ ਵਸੂਲਿਆ ਜਾਵੇਗਾ। ਇਸ ਤੋਂ ਇਲਾਵਾ ਛੇ ਮਹੀਨਿਆਂ ਤੋਂ ਘੱਟ ਮਿਆਦਾਂ ਲਈ ਫਿਕਸ ਖਰਚੇ ਮੁਆਫ਼ ਕੀਤੇ ਜਾਣਗੇ ਅਤੇ ਛੇ ਮਹੀਨਿਆਂ ਤੋਂ ਵੱਧ ਦੀ ਮਿਆਦ ਲਈ ਸਿਰਫ ਛੇ ਮਹੀਨਿਆਂ ਦੇ ਫਿਕਸ ਖਰਚੇ ਲਾਗੂ ਕੀਤੇ ਜਾਣਗੇ। ਬਿਜਲੀ ਮੰਤਰੀ ਨੇ ਕਿਹਾ ਕਿ ਬਕਾਇਆ ਅਦਾਲਤੀ ਕੇਸਾਂ ਵਾਲੇ ਖਪਤਕਾਰ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਹਨ ਅਤੇ ਕੇਸਾਂ ਦਾ ਨਿਪਟਾਰਾ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ 'ਤੇ ਕੀਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਆਉਣ ਵਾਲੀਆਂ ਪੰਚਾਇਤੀ ਚੋਣਾਂ ਪਾਰਟੀ ਦੇ ਨਿਸ਼ਾਨ 'ਤੇ ਨਾ ਲੜਨ ਬਾਰੇ ਕੀਤਾ ਗਿਆ ਫੈਸਲਾ ਇੱਕ ਇਤਿਹਾਸਿਕ ਫੈਸਲਾ ਹੈ ਅਤੇ ਇਸ ਨਾਲ ਪਿੰਡਾਂ ਵਿੱਚੋਂ ਧੜੇਬੰਦੀ ਖਤਮ ਹੋਵੇਗੀ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਵਿੱਚ ਹੋਰ ਵੀ ਤੇਜ਼ੀ ਆਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਜਿਹੜੇ ਪਿੰਡਾਂ ਵਿੱਚ ਪੰਚਾਇਤਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਜਾਵੇਗੀ, ਉਹਨਾਂ ਪਿੰਡਾਂ ਨੂੰ ਵਿਕਾਸ ਕਾਰਜਾਂ ਲਈ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇਗੀ। ਸੋਧ ਨੇ ਸਰਕਾਰ ਵਿੱਚ ਮੰਤਰੀ ਵਜੋਂ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਣ ਤੇ ਜਿੱਥੇ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ, ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ bhagwant mann ਦਾ ਧੰਨਵਾਦ ਵੀ ਕੀਤਾ ਹੈ।
ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਵਿੱਚ ਫੇਰਬਦਲ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਆਪ ਸਰਕਾਰ ਨੂੰ ਕੋਚ ਦੀ ਬਜਾਏ ਰੇਲ ਗੱਡੀ ਦਾ ਇੰਜਣ ਬਦਲਣ ਦੀ ਲੋੜ ਹੈ। ਬਾਜਵਾ ਨੇ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਦੇ ਸੰਕਟ 'ਤੇ ਡੂੰਘੀ ਚਿੰਤਾ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਜਦੋਂ ਤੋਂ ਆਪ ਨੇ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਸੱਤਾ ਸੰਭਾਲੀ ਹੈ, ਸੂਬੇ ਦਾ ਵਿਕਾਸ ਲੀਹੋ ਲੱਥ ਹੋ ਗਿਆ ਹੈ। ਚਾਰ ਵਾਰ ਮੰਤਰੀ ਮੰਡਲ ਦੇ ਫੇਰਬਦਲ ਦੇ ਬਾਵਜੂਦ ਕੋਈ ਖਾਸ ਸੁਧਾਰ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਮੰਤਰੀਆਂ ਦਾ ਲਗਾਤਾਰ ਫੇਰਬਦਲ ਪਟੜੀ ਤੋਂ ਉਤਰੀ ਰੇਲ ਗੱਡੀ ਦੇ ਡੱਬਿਆਂ ਨੂੰ ਬਦਲਣ ਵਾਂਗ ਹੈ। ਪੰਜਾਬ ਨੂੰ ਇੰਜਣ ਬਦਲਣ ਦੀ ਲੋੜ ਹੈ। ਭਗਵੰਤ ਮਾਨ ਦੀ ਲੀਡਰਸ਼ਿਪ ਕੰਮ ਨਹੀਂ ਕਰ ਰਹੀ। ਉਹਨਾਂ ਕੋਲੋਂ ਗ੍ਰਹਿ ਵਿਭਾਗ ਸੰਭਾਲਿਆ ਨਹੀਂ ਜਾ ਰਿਹਾ। ਕਾਨੂੰਨ ਵਿਵਸਥਾ ਕਾਬੂ ਤੋਂ ਬਾਹਰ ਹੋ ਗਈ ਹੈ। ਉਹਨਾਂ ਕਿਹਾ ਕਿ ਸਰਕਾਰ ਹਰ ਫਰੰਟ 'ਤੇ ਫੇਲ੍ਹ ਹੋਈ ਹੈ ਤੇ ਕੋਈ ਵੀ ਮੰਤਰੀ ਜਾਂ ਵਿਧਾਇਕ ਚੋਣਾਂ ਦੌਰਾਨ ਕੀਤੇ ਵਾਅਦਿਆਂ 'ਤੇ ਖਰਾ ਨਹੀਂ ਉਤਰਿਆ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ। ਪੰਜਾਬ ਸਰਕਾਰ ਨੇ ਸੁਣਵਾਈ ਦੌਰਾਨ ਹਾਈ ਕੋਰਟ ਨੂੰ ਦੱਸਿਆ ਹੈ ਕਿ ਉਹਨਾਂ ਨੇ ਮੋਹਾਲੀ ਦੇ ਤਤਕਾਲੀ ਐਸਐਸਪੀ, ਐਸਪੀ, ਡੀਐਸਪੀ ਤੇ ਸੀਆਈਏ ਇੰਚਾਰਜ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। ਦੱਸ ਦਈਏ ਕਿ ਇੱਕ ਨਿਊਜ਼ ਚੈਨਲ ਨੂੰ ਬਿਸ਼ਨੋਈ ਨੇ ਪਹਿਲੀ ਆਨਲਾਈਨ ਇੰਟਰਵਿਊ ਸੀਆਈਏ ਖਰੜ ਵਿੱਚ ਬੈਠ ਕੇ ਦਿੱਤੀ ਸੀ, ਜਿਸ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ, ਜਿਸ ਪਿੱਛੋਂ ਸਰਕਾਰ ਨੇ ਹਾਈ ਕੋਰਟ ਵਿੱਚ ਆਪਣੇ ਵੱਲੋਂ ਕੀਤੀ ਗਈ ਕਾਰਵਾਈ ਦੀ ਜਾਣਕਾਰੀ ਦਿੱਤੀ ਸੀ। ਲਾਰੈਂਸ ਬਿਸ਼ਨੋਈ ਦੀ ਪਹਿਲੇ ਇੰਟਰਵਿਊ ਮਾਮਲੇ ਵਿੱਚ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕਰਦੇ ਹੋਏ ਹਾਈ ਕੋਰਟ ਨੂੰ ਦੱਸਿਆ ਹੈ ਕਿ ਮੋਹਾਲੀ ਦੇ ਤਤਕਾਲੀ ਐਸਐਸਪੀ ਵਿਵੇਕਸ਼ੀਲ ਸੋਨੀ, ਐਸਪੀ ਅਮਰਦੀਪ ਸਿੰਘ ਬਰਾੜ, ਡੀਐਸਪੀ ਗੁਰਸ਼ੇਰ ਸਿੰਘ ਅਤੇ ਸ਼ਿਵ ਕੁਮਾਰ ਸੀਆਈਏ ਇੰਚਾਰਜ ਖਰੜ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹਨ। ਇਹਨਾਂ ਸਾਰਿਆਂ ਨੂੰ ਸੱਤ ਦਿਨਾਂ ਦਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਜਾਣਕਾਰੀ ਤੇ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕਰਦਿਆਂ ਪੰਜਾਬ ਸਰਕਾਰ ਨੂੰ ਮੁੜ ਝਾੜ ਪਾਉਂਦਿਆਂ ਪੁੱਛਿਆ ਕਿ ਇਹਨਾਂ ਅਧਿਕਾਰੀਆਂ ਨੂੰ ਚਾਰਜਸ਼ੀਟ ਕਿਉਂ ਨਾ ਕੀਤਾ ਜਾਵੇ। ਹਾਈ ਕੋਰਟ ਨੇ ਪੁੱਛਿਆ ਹੈ ਕਿ ਇਹਨਾਂ ਅਧਿਕਾਰੀਆਂ ਨੂੰ ਜਨਤਕ ਡਿਊਟੀ ਤੋਂ ਕਿਉਂ ਨਹੀਂ ਹਟਾਇਆ ਗਿਆ। ਹਾਈ ਕੋਰਟ ਨੇ ਇਹ ਵੀ ਪੁੱਛਿਆ ਹੈ ਕਿ ਸੀਆਈਏ ਇੰਚਾਰਜ ਕਿੰਨੇ ਸਮੇਂ ਤੋਂ ਉਸ ਜਗ੍ਹਾ ਤੇ ਤਾਇਨਾਤ ਸੀ ਅਤੇ ਫਿਰ ਲਾਰੈਂਸ ਨੂੰ ਮੋਹਾਲੀ ਕਿਉਂ ਲਿਆਂਦਾ ਗਿਆ ਅਤੇ ਕੀ ਉਹ ਰਾਜ ਮਹਿਮਾਨ ਸੀ ਜੋ ਉਸ ਨੂੰ ਇੰਟਰਵਿਊ ਲਈ ਸਟੂਡੀਓ ਦਿੱਤਾ ਗਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਜਿੱਥੇ ਹਰ ਵਰਗ ਦੀ ਭਲਾਈ ਲਈ ਲਗਾਤਾਰ ਯਤਨਸ਼ੀਲ ਹੈ, ਉੱਥੇ ਹੀ ਪਛੜੀਆਂ ਸ਼੍ਰੇਣੀਆਂ ਤੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਦੀ ਭਲਾਈ ਲਈ ਵੀ ਲਗਾਤਾਰ ਯਤਨਸ਼ੀਲ ਹੈ। ਇਸ ਦਾ ਪ੍ਰਗਟਾਵਾ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਛੜੀਆਂ ਸ਼੍ਰੇਣੀਆਂ ਅਤੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ ਆਸ਼ੀਰਵਾਦ ਸਕੀਮ ਤਹਿਤ ਚਾਲੂ ਵਰ੍ਹੇ ਦੌਰਾਨ ਤੇਰਾਂ ਪੁਆਇੰਟ ਸੋਲਾਂ ਕਰੋੜ ਰੁਪਏ ਦੀ ਰਾਸ਼ੀ ਰਿਲੀਜ਼ ਕੀਤੀ ਗਈ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਆਸ਼ੀਰਵਾਦ ਸਕੀਮ ਤਹਿਤ ਜ਼ਿਲ੍ਹਾ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਪਠਾਨਕੋਟ, ਰੂਪਨਗਰ, S B S Nagar Sangrur ਅਤੇ ਮਲੇਰਕੋਟਲਾ ਦੇ ਸਾਲ ਦੋ ਹਜ਼ਾਰ ਤੇਈ ਚੌਵੀ ਅਤੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੀਆਂ ਪਛੜੀਆਂ ਸ਼੍ਰੇਣੀਆਂ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗਾਂ ਦੇ ਲਾਭਪਾਤਰੀਆਂ ਦੀਆਂ ਦਰਖਾਸਤਾਂ, ਜੋ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਆਸ਼ੀਰਵਾਦ ਪੋਰਟਲ 'ਤੇ ਪ੍ਰਾਪਤ ਹੋਈਆਂ ਸਨ, ਦੇ ਲਾਭਪਾਤਰੀਆਂ ਨੂੰ ਤੇਰ੍ਹਾਂ ਪੁਆਇੰਟ ਸੋਲਾਂ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਪੰਜਾਬ ਅਤੇ ਚੰਡੀਗੜ੍ਹ ਵਿੱਚ ਪਿਛਲੇ ਕੁਝ ਦਿਨਾਂ ਤੋਂ ਮੀਂਹ ਨਾ ਪੈਣ ਕਾਰਨ ਤਾਪਮਾਨ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਆਲਮ ਇਹ ਹੈ ਕਿ ਤੇਜ਼ ਧੁੱਪ ਕਾਰਨ ਸਾਰੇ ਜ਼ਿਲ੍ਹਿਆਂ ਵਿੱਚ ਤਾਪਮਾਨ ਚੌਂਤੀ ਡਿਗਰੀ ਪਾਰ ਕਰ ਗਿਆ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਿਕ ਅੱਜ ਵੀ ਪੂਰਾ ਦਿਨ ਮੌਸਮ ਸਾਫ਼ ਰਹੇਗਾ। ਮੌਸਮ ਵਿਭਾਗ ਮੁਤਾਬਿਕ ਅੱਜ ਸ਼ਾਮ ਤੋਂ ਮੌਸਮ ਬਦਲ ਸਕਦਾ ਹੈ ਅਤੇ ਅੱਜ ਦਿਨ ਵਿੱਚ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਹਲਕਾ ਮੀਂਹ ਵੀ ਪੈ ਸਕਦਾ ਹੈ। ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਸਰਦਾਰ bhagwant mann ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਪ੍ਰਾਇਮਰੀ ਅਧਿਆਪਕਾਂ ਦੀ ਇਹ ਟ੍ਰੇਨਿੰਗ ਤਿੰਨ ਹਫ਼ਤਿਆਂ ਦੀ ਹੋਵੇਗੀ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਫਰਵਰੀ ਦੋ ਹਜ਼ਾਰ ਤੇਈ ਤੋਂ ਕੁੱਲ ਇੱਕ ਸੌ ਅਠਾਨਵੇਂ ਪ੍ਰਿੰਸੀਪਲਾਂ ਅਤੇ ਸਿੱਖਿਆ ਪ੍ਰਸ਼ਾਸਕਾਂ ਨੂੰ ਸਿੰਗਾਪੁਰ ਦੀਆਂ ਦੋ ਸੰਸਥਾਵਾਂ ਪ੍ਰਿੰਸੀਪਲ ਅਕੈਡਮੀ ਅਤੇ National Institute of Singapore International ਵਿੱਚ ਲੀਡਰਸ਼ਿਪ ਵਿਕਾਸ ਪ੍ਰੋਗਰਾਮ ਵਿੱਚ ਆਪਣੀ ਸਿਖਲਾਈ ਦਿਵਾਈ ਜਾ ਚੁੱਕੀ ਹੈ।
ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ, ਸਾਡੇ ਕੋਲ ਆਗਾਮੀ ਸਰਪੰਚੀ ਦੀਆਂ, ਬਲਾਕ ਸੰਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ। ਉਹਦੇ ਵਿੱਚ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਣਿੰਦਾ ਕਾਰਨ ਸੀ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਧਦਾ ਹੈ। ਦੂਸਰਾ, ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ, ਜੇ ਕੋਈ ਇੱਕ ਕੈਂਡੀਡੇਟ ਉੱਤੇ ਦੋ ਲੱਖ ਖਰਚਦਾ, ਦੂਸਰਾ ਪੰਜ ਖਰਚਣ ਨੂੰ ਤਿਆਰ ਹੋ ਜਾਂਦਾ, ਤੀਸਰਾ ਦਸ ਖਰਚਣ ਨੂੰ ਤਿਆਰ ਹੋ ਜਾਂਦਾ। ਇੱਕ ਦੂਜੇ ਦੀ ਜਿੱਦਬਾਜ਼ੀ 'ਚ, ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ, ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ, ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ। ਸੋ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਸਰਕਾਰ ਹੈ ਇਹ, ਬਿਲਕੁਲ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ। ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ, ਆਪਸੀ ਭਾਈਚਾਰਾ, ਪ੍ਰੇਮ, ਇਤਫਾਕ ਚਾਹੁੰਦੇ ਹਾਂ। ਇਸ ਬਿੱਲ ਦੇ ਪਾਰਿਤ ਹੋਣ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ, ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੁਣੇ ਜਾਣਗੇ ਸਰਪੰਚ। ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਕਰਕੇ ਕੱਲੇ ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਹੈ, ਪੰਜ ਲੱਖ ਰੁਪਈਆ ਐਕਸਟਰਾ ਗ੍ਰਾਂਟ ਆਣੀ ਹੈ ਸਰਬ ਸੰਮਤੀ ਨਾਲ ਸਰਪੰਚ ਚੁਣਨ ਲਈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ, ਨੁਮਾਇੰਦੇ ਚੁਣੋਗੇ, ਇੱਕ ਤਾਂ ਇਮਾਨਦਾਰ ਚੁਣਿਓ, ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਿਵੈਲਪਮੈਂਟ ਲਈ ਟਾਈਮ ਹੋਵੇ, ਕਿਉਂਕਿ ਬੀਡੀਓ ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫ਼ਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ, ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਦਾ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿ ਕਿਤੇ ਨਾ ਕਿਤੇ ਜਿੱਥੇ ਥੋੜਾ ਬਹੁਤ ਮੈਂ ਇਹ ਦੇਖਿਆ ਕਿ ਅਫਸਰਸ਼ਾਹੀ ਅਵੇਸਲੀ ਹੋਈ ਹੋਈ ਹੈ, ਉਹ ਪਿੰਡਾਂ ਦੇ ਵਿੱਚ ਪ੍ਰੋਪਰ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਪਹੁੰਚਾ ਕੇ ਉਹਨਾਂ ਪਹੁੰਚਾਉਣ 'ਚ ਸਮਰੱਥ ਨਹੀਂ ਹੋ ਸਕੀ। ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ, ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ, ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ, ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਗਏ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਲਏ ਉਹਨਾਂ ਨੇ। ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ, ਜਿਹੜੇ ਜਿੱਤਣ ਤੋਂ ਬਾਅਦ ਜ਼ਿਆਦਾ ਸਮਾਂ ਨਹੀਂ ਕੱਢ ਸਕੇ, ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਦ ਦੇਖਦਾ ਥੋੜੇ ਜਿਹੇ ਜਾਣੀ ਕਿ ਤਰਸ ਆਉਂਦਾ। ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮਸਲਾ ਪੰਜ ਸਾਲ ਦਾ ਹੈ। ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ, ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ, ਪਿੰਡ ਦਾ ਬੰਦਾ ਹੋਵੇ, ਪਿੰਡ ਦੀ ਭੈਣ ਹੋਵੇ, ਪਿੰਡ ਦੀ ਮਾਂ ਹੋਵੇ, ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ, ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ। ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਉਹ ਸਕਸ਼ਮ ਹੋਣ। ਬਹੁਤ ਬਹੁਤ ਧੰਨਵਾਦ।
ਮੰਤਰੀ ਜੀ, ਜਿਹੜਾ ਖੰਨੇ ਦੇ ਵਿੱਚ ਖੰਨੇ ਦੇ ਵਿੱਚ ਹਸਪੀਟਲ ਤਾਂ ਹੈਗਾ, ਕਰੋਮਾ ਸੈਂਟਰ ਵੀ ਬਣਿਆ ਹੋਇਆ ਹੈ, ਪਰ ਜ਼ਿਆਦਾਤਰ ਲੋਕ ਜਿਹੜੇ ਨੇ ਮਰੀਜ਼ ਨੇ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ।
ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ।
ਇਹਦੇ ਵਾਸਤੇ ਕੀ ਕਰੂਗੇ? ਤੁਹਾਡੇ ਕੋਲ ਮਹਿਕਮਾ ਜਿਹੜਾ ਖੰਨੇ ਹਸਪੀਟਲ ਹੈ ਜੀ, ਹਸਪੀਟਲ।
ਕਿਹਦੇ ਵਾਸਤੇ ਜੀ? ਦੇ ਖੰਨੇ ਤਾਂ ਸਿਵਲ ਹਸਪੀਟਲ 'ਚ ਬਹੁਤ ਘੱਟ ਰੈਫਰ ਹੁਣ, ਬਹੁਤ ਘੱਟ ਰੈਫਰ ਕਰਦੇ ਨੇ ਉਹ। ਇਹ ਤਾਂ ਜਦੋਂ ਮੈਂ ਹਲੇ ਚਾਰਜ ਨਹੀਂ ਲਿੱਤਾ ਸੀਗਾ ਬਤੌਰ ਐਮਐਲਏ, ਉਦੋਂ ਉਹ ਰੈਫਰ ਹੁੰਦਾ ਸੀ। ਇੱਕ ਕਰੋੜ ਰੁਪਏ ਦੀ ਪੇਮੈਂਟ ਖੜੀ ਸੀ ਉਦੋਂ ਬਕਾਇਆ। ਜਿਸ ਦਿਨ ਮੈਂ ਐਮਐਲਏ ਬਣੇ ਆ, ਆਉਂਦੇ ਸਾਰ ਤੁਸੀਂ ਉਹਦਾ ਰਿਕਾਰਡ ਕਢਾ ਕੇ ਦੇਖ ਲਿਓ, ਮੈਂ ਦੋ ਮਹੀਨੇ ਦੇ ਵਿੱਚ ਵਿੱਚ ਇੱਕ ਕਰੋੜ ਰੁਪਈਆ ਉਹਦਾ ਕਲੀਅਰ ਕਰਾਤਾ ਸੀ, ਜਿਸ ਤੋਂ ਬਾਅਦ ਚੋਂ ਪੂਰਨ ਇਲਾਜ ਆ ਜਿਹੜਾ ਸਿਵਲ ਹਸਪੀਟਲ 'ਚ ਮਿਲਣ ਲੱਗ ਗਿਆ ਸੀ। ਉੱਥੋਂ ਸਿਰਫ ਉਹੀ ਪੇਸ਼ੈਂਟ ਰੈਫਰ ਹੋ ਕੇ ਜਾਊਗਾ ਜਿਹਦਾ ਟ੍ਰੀਟਮੈਂਟ ਇਸ ਲੈਵਲ ਦੇ ਹਸਪੀਟਲ ਤੇ ਨਾ ਹੁੰਦੇ ਹੋਏ ਕਿਸੇ ਵੱਡੇ ਇੰਸਟੀਚਿਊਟ ਹੋਣ ਦੀ ਸੰਭਾਵਨਾ ਹੋਵੇ।
ਮੰਤਰੀ ਜੀ, ਹੁਣ ਗੱਲ ਇਹ ਹੈ ਵੀ ਤੁਸੀਂ ਮੰਤਰੀ ਵੀ ਬਣ ਚੁੱਕੇ ਹੋ, ਪਹਿਲਾਂ ਐਮਐਲਏ ਸੀਗੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਤੁਸੀਂ ਵੀ ਬੜਾ ਸੰਘਰਸ਼ ਕੀਤਾ, ਹੁਣ ਕਦੋਂ?
ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਇਹ ਬੜੀ ਪੁਰਜੋਰ ਮੰਗ ਰੱਖੂੰਗਾ ਜੀ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ।
ਕੰਗਨਾ ਕਨੌ- ਕੰਗਨਾ ਰਣੌਤ ਨੂੰ ਪੁੱਛ ਲਈਓ ਵੀ ਤਿੰਨ ਖੇਤੀ ਕਾਨੂੰਨ ਕੀ ਸੀਗੇ, ਮੈਂ ਗਰੰਟੀ ਦੇ ਸਕਦਾ ਉਹਨੂੰ ਪਤਾ ਨਹੀਂ ਕੀ ਸੀਗੇ ਜੀ। ਮਤਲਬ ਤੁਸੀਂ ਕੰਗਨਾ ਰਣੌਤ, she is not she is actress, Take it as a comedy. She is not a serious person. Take don't take her seriously, that's all.
ਤੇ ਫਿਲਹਾਲ ਜਿਹੜੇ ਅੱਠ ਹੈ, ਕਿਹੜੇ ਕਿਹੜੇ ਡਿਸਟ੍ਰਿਕਟ?
ਜਿਹੜੇ ਜਿਨ੍ਹਾਂ ਦੇ ਪੈਸੇ ਆ ਚੁੱਕੇ ਆ, ਮੋਹਾਲੀ ਚੱਲਦਾ ਪਿਆ ਜੀ, ਹੁਸ਼ਿਆਰਪੁਰ, ਕਪੂਰਥਲੇ ਦਾ ਔਰ ਮਲੇਰਕੋਟਲੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ। ਉਹਦਾ ਥੋੜ੍ਹਾ ਜਿਹਾ ਲੈਂਡ ਇਸ਼ੂ ਸੀਗੇ ਜਿਹੜੇ ਕਿ ਅਸੀਂ ਰਿਜ਼ੋਲਵ ਕਰ ਲਿਆ, ਹੁਣ ਉੱਥੇ ਕੰਮ ਸ਼ੁਰੂ ਹੋ ਜਾਏਗਾ। ਇਸ ਤੋਂ ਸਿਵਾਏ ਜਿਹੜੇ ਬਣਨੇ ਆ ਜੀ, ਸ਼ਹੀਦ ਭਗਤ ਸਿੰਘ ਨਗਰ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਪ੍ਰਵਾਨਗੀ ਮਿਲ ਚੁੱਕੀ ਹੈ, ਸੰਗਰੂਰ ਦਾ ਪਹਿਲਾਂ ਹੀ ਹੈਗਾ ਜੀ, ਔਰ ਇਸ ਤੋਂ ਸਿਵਾਏ ਮੋਗੇ ਦੇ ਵਿੱਚ ਹੈ ਔਰ ਗੁਰਦਾਸਪੁਰ ਦੇ ਵਿੱਚ ਹੈ। ਤੇ ਇਹ ਅੱਠ ਜਿਹੜੇ ਹੈਗੇ ਆ, ਬਾਕੀ ਬਾਕੀ ਦੇ ਵੀ ਕਰਾਂਗੇ, ਹੋਰ ਵੀ ਕਰਾਂਗੇ ਜੀ।
ਸਰ, ਆਮ ਆਦਮੀ ਅ, ਜਿਹੜੇ ਕਲੀਨਿਕ ਕੱਲ੍ਹ ਖੋਲ੍ਹੇ ਗਏ ਨੇ, ਉਸ ਤੋਂ ਇਲਾਵਾ ਕੁਝ ਹੋਰ ਵੀ ਖੋਲ੍ਹਣੇ, ਕੋਈ ਸੈਂਟਰ ਤੋਂ ਪੈਸਾ ਜਿਹੜਾ ਹਟਿਆ ਪਿਆ?
ਜੀ ਦੇਖੋ, ਅੱਠ ਸੌ ਬਹੱਤਰ ਹੋ ਗਏ। ਉਹ ਸੀਐਮ ਦੀ ਯੋਗਸ਼ਾਲਾ ਤੇ ਆਮ ਆਦਮੀ ਕਲੀਨਿਕ, ਇਹ ਬਹੁਤ ਹੀ ਮਤਲਬ ਕਹੂੰਗਾ ਦੇਸ਼ ਦਾ, ਦੁਨੀਆ ਦਾ ਬਿਹਤਰੀਨ ਮਾਡਲ ਹੈ ਜੀ ਪ੍ਰਾਇਮਰੀ ਕੇਅਰ ਦੇ ਵਿੱਚ। ਬਹੁਤ ਸਾਰੇ ਹੋਰ ਖੋਲ੍ਹਾਂਗੇ ਜੀ ਆਉਣ ਵਾਲੇ ਸਮੇਂ 'ਚ, ਇਹਦੀ ਡਿਮਾਂਡ ਬਹੁਤ ਹੈ। ਸਾਡੇ ਕੱਲ੍ਹ ਹੀ ਮੇਰੇ ਸੈਕਟਰੀ ਜਾ ਕੇ ਆਏ ਆ ਜੀ, ਆਪਣੇ ਜਿਹੜੇ ਯੂਨੀਅਨ ਸੈਕਟਰੀ ਦੇ ਨਾਲ ਮਿਲ ਕੇ ਮੀਟਿੰਗ ਕਰਕੇ ਆਏ ਆ ਸੈਕਟਰੀ ਦੇ ਨਾਲ। ਮੈਂ ਪਹਿਲਾਂ ਨੱਡਾ ਜੀ ਨੂੰ ਮਿਲ ਕੇ ਆਇਆ ਸੀਗਾ। ਸੋ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜਿਹੜੇ ਫੰਡਸ ਆ ਉਹ ਇੱਕ ਮਹੀਨੇ 'ਚ, ਮਹੀਨੇ ਡੇਢ ਮਹੀਨੇ 'ਚ ਆਉਣ ਲੱਗ ਜਾਣਗੇ ਤੇ ਅਸੀਂ ਬਹੁਤ ਸਾਰੇ ਹੋਰ ਵੀ ਆਮ ਆਦਮੀ ਕਲੀਨਿਕ ਵੀ ਖੋਲ੍ਹਾਂਗੇ, ਦੂਜੀਆਂ ਹੈਲਥ ਇੰਸਟੀਟਿਊਸ਼ਨਸ ਵੀ ਖੋਲ੍ਹਾਂਗੇ, ਔਰ ਜਿਹੜੇ ਬਾਕੀ ਐਗਜ਼ਿਸਟਿੰਗ ਹਸਪੀਟਲ ਆ ਉਹਨਾਂ ਦੇ ਵਿੱਚ ਅਸੀਂ universal availability of drugs, Mann ਸਾਹਿਬ ਨੇ ਸਾਨੂੰ ਖੁੱਲ੍ਹੇ ਫੰਡ ਦਿੱਤੇ ਆ, ਹਾਲਾਂਕਿ ਕੇਂਦਰ ਦੇ ਫੰਡ ਸਾਨੂੰ ਨਹੀਂ ਮਿਲ ਰਹੇ ਸੀ ਅਜੇ, ਲੇਕਿਨ ਅਸੀਂ ਸਾਰੀਆਂ ਦਵਾਈਆਂ ਮਿਲ ਰਹੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ, ਐਕਸਰੇ, ਅਲਟਰਾਸਾਊਂਡ। ਹੁਣ ਅਸੀਂ ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਤੁਹਾਡੇ ਸਾਹਮਣੇ ਭਰਤੀ ਕਰ ਰਹੇ ਹਾਂ ਔਰ ਬਿਲਡਿੰਗਸ ਨੂੰ ਇੰਪਰੂਵ ਕਰ ਰਹੇ ਹਾਂ। ਸੋ ਸਾਰੇ ਕੰਮ ਜਿਹੜੇ ਹੈਗੇ ਆ ਲਗਾਤਾਰ ਨਿਰੰਤਰ ਚੱਲਣਗੇ, ਜਿਹਦੇ ਵਿੱਚ ਬਿਲਡਿੰਗ ਵੀ ਆ ਗਈ, ਉਹਦੇ 'ਚ ਇਕਵਿਪਮੈਂਟ, ਇਨਫਰਾਸਟ੍ਰਕਚਰ ਵੀ ਆ ਗਿਆ, ਐਚ ਆਰ, ਹਿਊਮਨ ਜਿਹੜੇ ਜਿੰਨੇ ਵੀ ਰਿਸੋਰਸ ਆ, ਚਾਹੇ ਡਾਕਟਰ ਜਾਂ ਪੈਰਾਮੈਡਿਕਸ ਆ, ਉਹ ਵੀ ਆ ਲਗਾਤਾਰ ਜਿਹੜੇ ਹੈਗੇ ਆ ਅਸੀਂ ਰਿਕਰੂਟ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਜਿਹੜੀਆਂ ਹੈਗੀਆਂ best possible good quality health services managed and funded by the government. ਖਰਚਾ ਸਾਰਾ ਸਰਕਾਰ ਕਰੇਗੀ, ਤਾਂ ਕਿ ਲੋਕਾਂ ਨੂੰ ਜਿਹੜਾ ਆਲਰੇਡੀ ਆਮ ਆਦਮੀ ਕਲੀਨਿਕ ਕਰਕੇ ਇੱਕ ਹਜ਼ਾਰ ਪੰਜਾਹ ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸਸ ਬਚੇ ਆ ਲੋਕਾਂ ਦੇ। ਇਸੇ ਤਰ੍ਹਾਂ ਸੈਕੰਡਰੀ ਕੇਅਰ, ਟਰਸ਼ਰੀ ਕੇਅਰ ਦੇ ਵਿੱਚ ਵੀ ਇਸ ਤੋਂ ਵੱਧ ਜਿਹੜੇ ਪੈਸੇ ਆ ਲੋਕਾਂ ਦੇ ਬਚੇ ਆ। Not only ਕਿ ਮਾਨ ਸਾਹਿਬ ਨੇ ਇਹਦੇ ਵਿੱਚ ਕੀਤਾ, ਉਹਨਾਂ ਨੇ ਟੋਲ ਪਲਾਜ਼ਾ ਵੀ ਜਿਹੜੇ ਬੰਦ ਕੀਤੇ ਅਠਾਰਾਂ ਉੱਨੀ ਦੇ ਕਰੀਬ, ਉਹਦੇ ਨਾਲ ਵੀ ਇਕਾਹਠ ਲੱਖ ਰੁਪਏ ਦਾ ਲੋਕਾਂ ਨੂੰ ਡੇਲੀ ਫਾਇਦਾ ਹੋ ਰਿਹਾ। ਸੋ ਇਹ ਮਾਨ ਸਰਕਾਰ ਜਿਹੜੇ ਲੋਕ ਪੱਖੀ ਜਿਹੜੇ ਕੰਮ ਕਰ ਰਹੀ ਆ, ਲੋਕਾਂ ਨੂੰ ਪਸੰਦ ਵੀ ਆ ਰਹੇ ਆ।
ਮੋਹਾਲੀ ਮੈਡੀਕਲ ਕਾਲਜ ਵਾਸਤੇ ਨਵੀਂ ਬਿਲਡਿੰਗ ਕਹਿੰਦੇ ਬਣਨੀ ਸੀਗੀ।
ਉਹ ਸ਼ੁਰੂ ਹੋ ਰਿਹਾ ਜੀ ਕੰਮ, ਉਹਦੇ ਚ ਲੈਂਡ ਇਸ਼ੂ ਸੀਗਾ, ਉਹ ਰਿਜ਼ੋਲਵ ਹੋ ਗਿਆ, ਹੁਣ ਸ਼ੁਰੂ ਹੋ ਰਿਹਾ ਜੀ ਉਹਦਾ ਟੈਂਡਰ।
सांसद कंगना रनौत ने बयान दिया है कि किसानों को वो।
One at a time.
ਦੇਖੋ, ਪਿੰਡ ਟੌਹੜਾ ਦੀ ਅਨਾਜ ਮੰਡੀ ਦੇ ਵਿੱਚ, ਟੌਹੜੇ ਪਿੰਡ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠ ਆ, ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ, ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ, ਕਿਉਂਕਿ ਜਿੰਨੇ ਪੰਥ ਪ੍ਰਸਤ ਨੇ, ਪੰਥਕ ਧਿਰਾਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ, ਉਹ ਅੱਜ ਟੌਹੜਾ ਦੀ ਅਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌਹੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ, ਜਨਮ ਭੋਏ ਆ, ਉੱਥੇ ਹੀ ਸੌ ਸਮਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ। ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰਪੀਡੋ ਕਰਨ ਲਈ ਰਸਤੇ ਦੇ ਵਿੱਚ ਹੀ ਹੋਰ ਮਨਾਉਣ ਦਾ ਪ੍ਰੋਗਰਾਮ ਉਲੀਕ ਕੇ ਖੜ੍ਹ ਗਏ, ਜਿਹਦੇ ਨਾਲ ਗਲਤ ਮੈਸੇਜ ਆ ਰਿਹਾ।
ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਆ, ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਜਿਹੜੇ ਲੋਕ ਟੌਹੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ, ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ। ਸੋ ਅੱਜ ਬਣਦਾ ਤਾਂ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ, ਬਲਕਿ ਪਿੰਡ ਪਰਿਵਾਰ ਵਾਲਿਆਂ ਨੇ, ਨਗਰ ਵਾਲਿਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ, ਉਹਨਾਂ ਦੇ ਜਨਮ ਥਾਂ ਤੇ ਹੀ ਪ੍ਰੋਗਰਾਮ ਰੱਖਿਆ ਜਾਵੇ, ਤਾਂ ਉਹਨੂੰ ਤਾਰਪੀਡੋ ਨਹੀਂ ਸੀ ਕਰਨਾ ਬਣਦਾ ਜਿਹੜਾ ਕਰਿਆ ਗਿਆ।
ਪਾਰਟੀਆਂ ਦੇ ਜਿਹੜੇ ਆਗੂ ਕਹਿੰਦੇ ਨੇ ਵੀ ਪੰਥ ਨੂੰ ਨੁਕਸਾਨ ਆ ਜੇਕਰ ਅਕਾਲੀ ਦਲ ਕਮਜ਼ੋਰ ਹੁੰਦਾ, ਕੀ ਲੱਗਦਾ ਵੀ ਤੁਹਾਡੀ ਲੜਾਈ ਨਾਲ ਅਕਾਲੀ ਦਲ ਕਮਜ਼ੋਰ ਨਾਲ ਪੰਥ ਨੂੰ ਨੁਕਸਾਨ ਨਹੀਂ ਹੋ ਰਿਹਾ ਸਿੱਧਾ?
ਦੇਖੋ, ਸਾਡਾ ਤਾਂ ਯਤਨ ਹੈ ਅਕਾਲੀ ਦਲ ਨੂੰ ਤਕੜਾ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਤਾਕਤਵਰ ਹੋ ਕੇ ਇੱਕ ਸ਼ਕਤੀਸ਼ਾਲੀ ਰੂਪ ਦੇ ਵਿੱਚ ਸਾਹਮਣੇ ਆਵੇ। ਮੈਂ ਸਮਝਦਾ ਕਿ ਜੇ ਇਹਨੂੰ ਇਸ ਤਰ੍ਹਾਂ ਜਿਵੇਂ ਅੱਜ ਇਹ ਸਮਾਗਮ ਦੋ ਰੱਖੇ ਆ, ਇਹਦੇ ਨਾਲ ਮੈਂ ਸਮਝਦਾ ਨੁਕਸਾਨ ਹੋਇਆ ਕਿਤੇ ਨਾ ਕਿਤੇ।
ਤੁਸੀਂ ਸੱਦਾ ਪੱਤਰ ਦਿੱਤਾ ਉਹਨਾਂ ਨੂੰ?
ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ, ਅਸੀਂ ਅਪੀਲ ਵੀ ਕੀਤੀ ਆ, ਅਸੀਂ ਮਤਲਬ ਚਿੱਠੀਆਂ ਵੀ ਭੇਜੀਆਂ ਨੇ, ਮਤਲਬ ਪਰਿਵਾਰ ਵੱਲੋਂ ਵੀ ਭੇਜਿਆ, ਪਿੰਡ ਵੱਲੋਂ ਵੀ ਭੇਜਿਆ ਗਿਆ।
ਪ੍ਰੋਫੈਸਰ ਸਾਹਿਬ, ਤੁਸੀਂ ਜਦੋਂ ਸ- ਡੇਰਾ ਸਾਹਿਬ ਨੂੰ ਮਾਫੀ ਦਿੱਤੀ ਸੀ ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ, ਮੀਡੀਆ 'ਚ ਕਿਉਂ ਨਹੀਂ ਆਏ? ਜਦੋਂ ਹੁਣ ਜਿਹੜਾ ਵਿਰੋਧ ਹੋਇਆ ਕਹਿੰਦੇ ਵੀ ਨਿੱਜੀ ਹਿੱ- ਹਿੱਤਾਂ ਕਰਕੇ ਕਰ।
ਦੇਖੋ ਦੇਖੋ।